ਮੇਰੇ ਘਰ ਰੋਟੀ ਨਹੀਂ ਸੀ ਪੱਕਦੀ, ਹੁਣ ਤੁਹਾਨੂੰ ਉਹ ਦੱਸਾਂ, ਮਹਾਰਾਜ ਨੇ ਇਸ ਵੇਲੇ ਮੇਰੇ ਘਰ ਦਸ ਬੰਦੇ ਮੇਰੇ ਲੱਗੇ ਆ ਫੈਕਟਰੀ 'ਚ।
ਆ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਕਦੋਂ ਤੋਂ ਆ ਰਹੇ ਹੋ ਤੁਸੀਂ?
ਮੈਨੂੰ ਦਸ ਸਾਲ ਹੋ ਗਏ ਆ ਇੱਥੇ ਆਉਂਦਿਆਂ ਨੂੰ।
ਅੱਛਾ ਜੀ, ਅ, Chaupera Sahib ਹਰ ਵਾਰੀ ਅਟੈਂਡ ਕਰਦੇ ਹੋ?
ਹਾਂਜੀ, ਹਰ ਵਾਰੀ।
ਅੱਛਾ, ਜ਼ਿੰਦਗੀ ਦੇ ਵਿੱਚ ਕੀ ਬਦਲਾਵ ਆਇਆ ਜਦੋਂ ਤੋਂ ਜੁੜੇ ਹੋ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੈਂ ਕਿੰਨਾ ਕੁ ਦੱਸਾਂ ਤੁਹਾਨੂੰ।
ਅੱਖਾਂ ਭਰ ਗਈਆਂ ਤੁਹਾਡੀਆਂ?
ਅੱਖਾਂ ਮੈਨੂੰ ਜੋ ਹੈਗਾ ਸੀ ਨਾ, ਮਹਾਰਾਜ ਨੇ ਬਹੁਤ ਕੁਛ ਮੈਨੂੰ ਦਿੱਤਾ। ਇੱਥੇ ਗੁਰੂ ਦੇ ਦਰ ਤੇ ਆਓ, ਮਿੱਠੀਆਂ ਮੁਰਾਦਾਂ ਲੈ ਕੇ ਜਾਓ, ਬਹੁਤ ਕੁਛ ਦਿੰਦਾ ਜੇ। ਮੈਂ ਜਦੋਂ ਆਉਣੀ ਹਾਂ ਨਾ, ਖਾਲੀ ਹੱਥ ਆਉਣੀ ਹਾਂ। ਇਸ ਵਕਤ ਬਾਬੇ ਦੇ ਘਰੋਂ ਮੈਂ ਝੋਲੀਆਂ ਭਰ ਕੇ ਲੈ ਕੇ ਜਾਂਦੀ।
ਵਾਹ ਜੀ।
ਬਾਬੇ ਨੇ ਬਹੁਤ ਕੁਛ ਮੈਨੂੰ ਦਿੱਤਾ ਮਾਲਕਾ।
ਕ- ਜਦੋਂ ਦੇ ਤੁਸੀਂ ਜੁੜੇ ਹੋ ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਕੋਈ ਏਦਾਂ ਦਾ ਕੰਮ ਜਿਹੜਾ ਬਣਿਆ ਹੋਵੇ?
ਬਹੁਤ। ਮੇਰੇ ਘਰ ਰੋਟੀ ਨਹੀਂ ਸੀ ਪੱਕਦੀ, ਹੁਣ ਤੁਹਾਨੂੰ ਉਹ ਦੱਸਾਂ, ਮਹਾਰਾਜ ਨੇ ਇਸ ਵੇਲੇ ਮੇਰੇ ਘਰ ਦਸ ਬੰਦੇ ਮੇਰੇ ਲੱਗੇ ਆ ਫੈਕਟਰੀ 'ਚ।
ਲਹਿਰਾਂ ਬਹਿਰਾਂ ਹੋ ਗਈਆਂ।
ਲਹਿਰਾਂ ਬਹਿਰਾਂ ਮੇਰੇ, ਕਿਸੇ ਗੱਲ ਦਾ ਘਾਟਾ ਨਹੀਂ। ਮਹਾਰਾਜ ਨੇ ਗੱਡੀ ਵੀ ਦਿੱਤੀ ਆ, ਘਰ ਵੀ ਦਿੱਤਾ ਵਾ, ਪਰਿਵਾਰ ਮੇਰਾ ਬਹੁਤ ਚੰਗਾ, ਬੱਚੇ ਮੇਰੇ ਬਹੁਤ ਲਾਇਕ ਆ, ਜਿੰਨੇ ਕਹਿ ਦਵਾਂ ਓਨੇ ਥੋੜ੍ਹੇ।
ਅੱਛਾ,
ਮਾਲਕਾ ਸਭ ਨੂੰ ਦੇਈ ਏਦਾਂ ਦੇ ਬੱਚੇ, ਧੀਆਂ ਪੁੱਤਰ। ਨੂੰਹ ਆਈ ਬਹੁਤ ਕਰਮਾਂ ਭਾਗਾਂ ਵਾਲੀ, ਸਿਆਣੀ ਮੇਰੀ ਨੂੰਹ, ਸ਼ੁਕਰ ਮਾਲਕ ਦਾ।
ਹੁਣ ਸ਼ੁਕਰਾਨੇ ਵਜੋਂ ਕਰਦੇ ਹੋ ਸੇਵਾ?
ਹਾਂ, ਸ਼ੁਕਰਾਨਾ ਮਹਾਰਾਜ ਦਾ ਸ਼ੁਕਰਾਨਾ ਕਰਦੀ ਆ।
ਜੀ,
ਮਾਲਕਾ ਤੰਦਰੁਸਤੀਆਂ ਬਖਸ਼, ਮੈਂ ਤੇਰੇ ਦਰ ਤੇ ਆਉਂਦੀ ਰਵਾਂ, ਤੇਰਾ ਸ਼ੁਕਰਾਨਾ ਵੱਧ ਤੋਂ ਵੱਧ ਕਰਾਂ ਮਾਲਕਾ।
ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰੇ ਘਰ ਰੋਟੀ ਨਹੀਂ ਸੀ ਪੱਕਦੀ, ਹੁਣ ਤੁਹਾਨੂੰ ਉਹ ਦੱਸਾਂ, ਮਹਾਰਾਜ ਨੇ ਇਸ ਵੇਲੇ ਮੇਰੇ ਘਰ ਦਸ ਬੰਦੇ ਮੇਰੇ ਲੱਗੇ ਆ ਫੈਕਟਰੀ 'ਚ।
ਆ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਕਦੋਂ ਤੋਂ ਆ ਰਹੇ ਹੋ ਤੁਸੀਂ?
ਮੈਨੂੰ ਦਸ ਸਾਲ ਹੋ ਗਏ ਆ ਇੱਥੇ ਆਉਂਦਿਆਂ ਨੂੰ।
ਅੱਛਾ ਜੀ, ਅ, Chaupera Sahib ਹਰ ਵਾਰੀ ਅਟੈਂਡ ਕਰਦੇ ਹੋ?
ਹਾਂਜੀ, ਹਰ ਵਾਰੀ।
ਅੱਛਾ, ਜ਼ਿੰਦਗੀ ਦੇ ਵਿੱਚ ਕੀ ਬਦਲਾਵ ਆਇਆ ਜਦੋਂ ਤੋਂ ਜੁੜੇ ਹੋ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੈਂ ਕਿੰਨਾ ਕੁ ਦੱਸਾਂ ਤੁਹਾਨੂੰ।
ਅੱਖਾਂ ਭਰ ਗਈਆਂ ਤੁਹਾਡੀਆਂ?
ਅੱਖਾਂ ਮੈਨੂੰ ਜੋ ਹੈਗਾ ਸੀ ਨਾ, ਮਹਾਰਾਜ ਨੇ ਬਹੁਤ ਕੁਛ ਮੈਨੂੰ ਦਿੱਤਾ। ਇੱਥੇ ਗੁਰੂ ਦੇ ਦਰ ਤੇ ਆਓ, ਮਿੱਠੀਆਂ ਮੁਰਾਦਾਂ ਲੈ ਕੇ ਜਾਓ, ਬਹੁਤ ਕੁਛ ਦਿੰਦਾ ਜੇ। ਮੈਂ ਜਦੋਂ ਆਉਣੀ ਹਾਂ ਨਾ, ਖਾਲੀ ਹੱਥ ਆਉਣੀ ਹਾਂ। ਇਸ ਵਕਤ ਬਾਬੇ ਦੇ ਘਰੋਂ ਮੈਂ ਝੋਲੀਆਂ ਭਰ ਕੇ ਲੈ ਕੇ ਜਾਂਦੀ।
ਵਾਹ ਜੀ।
ਬਾਬੇ ਨੇ ਬਹੁਤ ਕੁਛ ਮੈਨੂੰ ਦਿੱਤਾ ਮਾਲਕਾ।
ਕ- ਜਦੋਂ ਦੇ ਤੁਸੀਂ ਜੁੜੇ ਹੋ ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਕੋਈ ਏਦਾਂ ਦਾ ਕੰਮ ਜਿਹੜਾ ਬਣਿਆ ਹੋਵੇ?
ਬਹੁਤ। ਮੇਰੇ ਘਰ ਰੋਟੀ ਨਹੀਂ ਸੀ ਪੱਕਦੀ, ਹੁਣ ਤੁਹਾਨੂੰ ਉਹ ਦੱਸਾਂ, ਮਹਾਰਾਜ ਨੇ ਇਸ ਵੇਲੇ ਮੇਰੇ ਘਰ ਦਸ ਬੰਦੇ ਮੇਰੇ ਲੱਗੇ ਆ ਫੈਕਟਰੀ 'ਚ।
ਲਹਿਰਾਂ ਬਹਿਰਾਂ ਹੋ ਗਈਆਂ।
ਲਹਿਰਾਂ ਬਹਿਰਾਂ ਮੇਰੇ, ਕਿਸੇ ਗੱਲ ਦਾ ਘਾਟਾ ਨਹੀਂ। ਮਹਾਰਾਜ ਨੇ ਗੱਡੀ ਵੀ ਦਿੱਤੀ ਆ, ਘਰ ਵੀ ਦਿੱਤਾ ਵਾ, ਪਰਿਵਾਰ ਮੇਰਾ ਬਹੁਤ ਚੰਗਾ, ਬੱਚੇ ਮੇਰੇ ਬਹੁਤ ਲਾਇਕ ਆ, ਜਿੰਨੇ ਕਹਿ ਦਵਾਂ ਓਨੇ ਥੋੜ੍ਹੇ।
ਅੱਛਾ,
ਮਾਲਕਾ ਸਭ ਨੂੰ ਦੇਈ ਏਦਾਂ ਦੇ ਬੱਚੇ, ਧੀਆਂ ਪੁੱਤਰ। ਨੂੰਹ ਆਈ ਬਹੁਤ ਕਰਮਾਂ ਭਾਗਾਂ ਵਾਲੀ, ਸਿਆਣੀ ਮੇਰੀ ਨੂੰਹ, ਸ਼ੁਕਰ ਮਾਲਕ ਦਾ।
ਹੁਣ ਸ਼ੁਕਰਾਨੇ ਵਜੋਂ ਕਰਦੇ ਹੋ ਸੇਵਾ?
ਹਾਂ, ਸ਼ੁਕਰਾਨਾ ਮਹਾਰਾਜ ਦਾ ਸ਼ੁਕਰਾਨਾ ਕਰਦੀ ਆ।
ਜੀ,
ਮਾਲਕਾ ਤੰਦਰੁਸਤੀਆਂ ਬਖਸ਼, ਮੈਂ ਤੇਰੇ ਦਰ ਤੇ ਆਉਂਦੀ ਰਵਾਂ, ਤੇਰਾ ਸ਼ੁਕਰਾਨਾ ਵੱਧ ਤੋਂ ਵੱਧ ਕਰਾਂ ਮਾਲਕਾ।
ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।